ਇਹ ਟੈਂਕਰ ਫੁੱਲ ਭਰ ਕੇ ਤੇ ਜਿਹਦੇ ਨੂੰ ਆਪਾਂ ਦਿੱਲੀ ਨੂੰ ਤੋਰ ਦਿੰਦੇ ਹਾਂ।
400 ਲੀਟਰ ਰੋਜ਼ ਦੁੱਧ?
800।
800 ਲੀਟਰ ਦੁੱਧ।
800 ਲੀਟਰ ਚ ਡੇਲੀ ਦਾ ਜਾਂਦਾ ਸੀ ਜਿਹੜਾ ਦਿੱਲੀ ਨੂੰ। 13 ਫਰਵਰੀ ਤੋਂ ਜਿਹੜਾ ਸਿੰਘੂ ਅਤੇ ਖਰੌਨੀ ਬਾਰਡਰ ਤੇ ਆਪਣੇ ਧਰਨੇ ਚੱਲ ਰਹੇ ਆ, ਉਹਨਾਂ ਦੇ ਵਿੱਚ ਵੀ ਨਿਰੰਤਰ ਸੇਵਾ ਦੁੱਧ ਦੀ ਜਿਹੜੀ ਆ ਇਸੇ ਤਰ੍ਹਾਂ ਜਾਰੀ ਆ। ਸੌਣ ਨੂੰ 2:30 ਵੱਜ ਜਾਣ ਤੇ ਭਾਵੇਂ 3 ਵੱਜ ਜਾਣ, ਸਾਨੂੰ 3 ਵਜੇ ਤਿਆਰੀ ਸ਼ੁਰੂ ਕਰਨੀ ਪੈਣੀ, ਨਾ ਸਵਾਂਗੇ ਮਨਜ਼ੂਰ ਆ।
ਅੱਛਾ।
ਕਿਉਂਕਿ ਰਾਤੀ ਵੀ ਇੱਥੋਂ ਅਸੀਂ 12 ਵਜੇ ਗਏ ਆ, 1 ਵਜੇ ਸੁੱਤੇ ਆ ਤੇ 3 ਵਜੇ ਫੇਰ ਉੱਠ ਖਲੋਤੇ। ਇਸ ਕਰਕੇ ਭੱਟੀਆਂ ਸਿਲੰਡਰ ਜਿਹੜਾ ਵਿੱਚੇ ਰੱਖੀਦਾ ਵਾ ਵੀ ਜਦੋਂ ਵੀ ਜ਼ਰੂਰਤ ਪੈ ਜੇ ਉਦੋਂ ਵੀ ਆਪਾਂ ਜਿੱਥੇ ਵੀ ਮੋਰਚਾ ਲੱਗੂਗਾ ਉੱਥੇ ਆਪਾਂ ਪਹੁੰਚਾਂਗੇ।
ਬੱਚੇ ਕੁਆਲੀਫਾਈਡ ਹੈ, ਮੈਂ ਵੀ ਕੁਆਲੀਫਾਈਡ ਆ। I am BSc qualified.
ਅੱਛਾ।
ਮੈਂ ਪੁਰਾਣਾ ਕੁਆਲੀਫਾਈਡ ਆ, ਪਰ ਮੈਂ ਹੁਣ ਡਰਾਈਵਰ ਆ ਔਰ ਜੌਬ ਮਿਲੀ ਨਹੀਂ, ਹੁਣ ਡਰਾਈਵਿੰਗ ਕਰ ਰਹੇ ਹਾਂ।
ludhiana ਦੇ ਲਾਡੋਵਾਲ ਟੋਲ ਪਲਾਜ਼ਾ ਤੇ ਅਸੀਂ ਮੌਜੂਦ ਹੈਗੇ ਆ। ਇਸ ਟੋਲ ਪਲਾਜ਼ਾ ਤੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਵਾ। ਟੋਲ ਨੂੰ ਸਸਤਾ ਕਰਨ ਦੀ ਮੰਗ ਜਿਹੜੀ ਉਹ ਕੀਤੀ ਜਾ ਰਹੀ ਆ ਅਤੇ ਇਹਨਾਂ ਕਿਸਾਨਾਂ ਦੀ ਮਦਦ ਕਰਨ ਦੇ ਲਈ ਲੋਕ ਜਿਹੜੇ ਨੇ ਦੂਰੋਂ ਦੂਰੋਂ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਵਾਲੇ ਬਾਬੇ, ਯਾਨੀ ਕਿ ਇੱਥੇ ਰੋਜ਼ ਜਿਹੜਾ ਵਾ ਦੁੱਧ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਆ। ਰੋਜ਼ ਇੱਥੇ ਦੁੱਧ ਜਿਹੜਾ ਵਾ ਹਜ਼ਾਰਾਂ ਲੀਟਰ ਜਿਹੜਾ ਦੁੱਧ ਇੱਥੇ ਪਹੁੰਚ ਰਿਹਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡਾ ਟੈਂਕਰ ਜਿਹੜਾ ਇਸ ਗੱਡੀ ਦੇ ਵਿੱਚ ਮੌਜੂਦ ਹੈਗਾ ਵਾ, ਇਸ ਦੇ ਵਿੱਚ ਦੁੱਧ ਹੈਗਾ ਵਾ। ਪਿੱਛੇ ਤੁਸੀਂ ਦੇਖ ਸਕਦੇ ਹੋ ਚਾਹ ਪਾਣੀ ਦਾ ਬੰਦੋਬਸਤ ਜਿਹੜਾ ਵਾ ਇਸ ਗੱਡੀ ਦੇ ਵਿੱਚ ਨਾਲ ਕੀਤਾ ਗਿਆ ਵਾ। ਰੋਜ਼ ਚਾਹ ਦੀ ਸੇਵਾ ਨਾਲ ਹੋ ਰਹੀ ਆ। ਇਹ ਦੱਸ ਦਿੰਦੇ ਕਿ ਇਹ ਸੇਵਾ ਅੱਜ ਪਹਿਲੀ ਵਾਰੀ ਨਹੀਂ ਕੀਤੀ ਜਾ ਰਹੀ, ਪਿਛਲੇ 20 ਸਾਲਾਂ ਤੋਂ ਇਹ ਦੁੱਧ ਦੀ ਸੇਵਾ ਜਿਹੜੀ ਆ ਲਗਾਤਾਰ ਚੱਲ ਰਹੀ ਆ। ਤਾਂ ਬਾਬੇ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿਉਂਕਿ ਇਹ ਦੁੱਧ ਵਾਲੇ ਬਾਬੇ ਨੇ ਸਾਰੇ। ਬਾਬਾ ਜੀ, ਕਿੱਥੋਂ ਕਿੱਥੋਂ ਦੁੱਧ ਲੈ ਕੇ ਆਉਂਦੇ ਹੋ? ਕਿੰਨਾ ਲੀਟਰ ਜਿਹੜਾ ਰੋਜ਼ ਦਾ ਦੁੱਧ ਤੁਸੀਂ ਇਕੱਠਾ ਕਰ ਰਹੇ ਹੋ?
ਸਭ ਤੋਂ ਪਹਿਲਾਂ ਤੇ 1 ਸਾਲ 13 ਦਿਨ ਜਿਹੜਾ ਦਿੱਲੀ ਆਪਣਾ ਸੰਘਰਸ਼ ਚੱਲਦਾ ਸੀਗਾ, ਉਦੋਂ ਦੁਆਬੇ ਦੇ ਪਿੰਡਾਂ ਦੇ ਵਿੱਚੋਂ ਦੁੱਧ ਜਿਹੜਾ ਵਾ ਉਹ ਜਾਂਦਾ ਰਿਹਾ। ਕੁਛ NRI ਵੀਰ ਸੀਗੇ, ਉਹ 2 ਕੁਆਂਟਲ 4 ਕੁਆਂਟਲ ਦੀ ਸੇਵਾ ਜਿਹੜੀ ਇਸ ਤਰ੍ਹਾਂ ਕਰਦੇ ਸੀਗੇ। ਇਹ 400 ਲੀਟਰ ਦੁੱਧ ਪੈਂਦਾ।
ਅੱਛਾ ਜੀ।
ਤੇ ਇਹ ਟੈਂਕਰ ਫੁੱਲ ਭਰ ਕੇ ਤੇ ਜਿਹਦੇ ਨੂੰ ਆਪਾਂ ਦਿੱਲੀ ਨੂੰ ਤੋਰ ਦਿੰਦੇ ਹਾਂ।
400 ਲੀਟਰ ਰੋਜ਼ ਦੁੱਧ?
800।
800 ਲੀਟਰ ਦੁੱਧ।
800 ਲੀਟਰ ਚ ਡੇਲੀ ਦਾ ਜਾਂਦਾ ਸੀ ਜਿਹੜਾ ਦਿੱਲੀ ਨੂੰ।
ਅੱਛਾ ਜੀ।
ਉਸ ਟਾਈਮ ਤੇ।
ਅੱਛਾ।
ਉਸ ਤੋਂ ਬਾਅਦ ਦੇ ਵਿੱਚ ਫਿਰ ਬਲਦੇਵ ਸਿੰਘ ਸਰਸਾ ਨੇ ਕਿਤਾਬਾਂ ਦਾ ਮੋਰਚਾ ਲਾਇਆ ਸੀਗਾ ਚੰਡੀਗੜ੍ਹ ਸਿੱਖਿਆ ਬੋਰਡ ਦੇ ਸਾਹਮਣੇ।
ਅੱਛਾ ਜੀ।
ਉਦੋਂ ਆਪਣੀ ਦੁੱਧ ਦੀਆਂ ਸੇਵਾਵਾਂ ਜਿਹੜੀਆਂ ਉੱਥੇ ਪਹੁੰਚਦੀਆਂ ਰਹੀਆਂ। ਉਸ ਤੋਂ ਬਾਅਦ ਚ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਉੱਥੇ ਵੀ ਦੁੱਧ ਦੀਆਂ ਸੇਵਾਵਾਂ ਆਪਣੀਆਂ ਜਾਂਦੀਆਂ ਰਹੀਆਂ। ਹੁਣ 13 ਫਰਵਰੀ ਤੋਂ ਜਿਹੜਾ ਸਿੰਘੂ ਅਤੇ ਖਰੌਨੀ ਬਾਰਡਰ ਤੇ ਆਪਣੇ ਧਰਨੇ ਚੱਲ ਰਹੇ ਆ, ਉਹਨਾਂ ਦੇ ਵਿੱਚ ਵੀ ਨਿਰੰਤਰ ਸੇਵਾ ਦੁੱਧ ਦੀ ਜਿਹੜੀ ਆ ਇਸੇ ਤਰ੍ਹਾਂ ਜਾਰੀ ਆ।
ਇਹ ਇੱਕੋ ਹੀ ਗੱਡੀ ਹੈ ਕਿ ਇਸ ਦੇ ਨਾਲ ਦੀਆਂ ਹੋਰ ਵੀ ਗੱਡੀਆਂ ਹੈਗੀਆਂ ਨੇ?
ਨਹੀਂ, ਗੱਡੀਆਂ ਆਪਣੇ ਕੋਲ ਦੋ ਤਿੰਨ ਨੇ, ਪਰ ਟੈਂਕਰ ਇੱਕ ਹੀ ਹੈ।
ਅੱਛਾ।
ਟੈਂਕਰ ਇੱਕ ਹੀ ਹੈ।
ਅੱਛਾ।
ਤੇ ਹੁਣ ਆਪਣਾ ਉੱਥੇ ਜਾਂਦੇ ਆ ਆਪਣੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਤੇ 4 ਦਿਨ ਹੋ ਗਏ ਆ ਇੱਥੇ ਜਿਹੜਾ ਚੱਲ ਰਿਹਾ ਧਰਨਾ ਟੋਲ ਪਲਾਜ਼ਾ ਦਾ ਕਰਕੇ।
ਦੁੱਧ ਫਿਰ ਰੋਜ਼ ਕਿੱਥੋਂ ਇਕੱਠਾ ਕਰਦੇ ਹੋ? ਕਿੰਨੇ ਵਜੇ ਤੁਸੀਂ ਦੁੱਧ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਹੋ?
ਸਾਨੂੰ ਭਾਵੇਂ ਸੌਣ ਨੂੰ 2:30 ਵੱਜ ਜਾਣ ਤੇ ਭਾਵੇਂ 3 ਵੱਜ ਜਾਣ, ਸਾਨੂੰ 3 ਵਜੇ ਤਿਆਰੀ ਸ਼ੁਰੂ ਕਰਨੀ ਪੈਣੀ, ਨਾ ਸਵਾਂਗੇ ਮਨਜ਼ੂਰ ਆ। ਅੱਛਾ। ਕਿਉਂਕਿ ਰਾਤੀ ਵੀ ਇੱਥੋਂ ਹੀ 12 ਵਜੇ ਗਏ ਆ, 1 ਵਜੇ ਸੁੱਤੇ ਆ ਤੇ 3 ਵਜੇ ਫੇਰ ਉੱਠ ਖਲੋਤੇ ਆ, 2 ਘੰਟੇ।
ਤੇ ਨਾਲ ਨਾਲ ਹੋਰ ਕੀ ਬੰਦੋਬਸਤ ਕੀਤਾ ਹੈ? ਪਿੱਛੇ ਹੋਰ ਵੀ ਕੈਨ ਹੈਗੇ ਨੇ ਇਹਨਾਂ ਦੇ ਵਿੱਚ।
ਇਹਨਾਂ ਦੇ ਵਿੱਚ ਦੁੱਧ ਆ ਕੈਨ ਦੇ ਵਿੱਚ, ਤੇ ਚਾਹ ਪਾਣੀ ਦਾ ਸਿਸਟਮ ਜਿਹੜਾ ਸਾਰਾ ਇਹ ਗੱਡੀ ਦੇ ਵਿੱਚ ਆ।
ਖੰਡ, ਚੀਨੀ, ਪੱਤੀ, ਸਭ ਕੁਝ।
ਸਭ ਕੁਝ, ਸਭ ਕੁਝ ਇਹਦੇ ਵਿੱਚ ਆ ਗੱਡੀ ਦੇ। ਤੇ ਇਸ ਕਰਕੇ ਭੱਟੀਆਂ, ਸਿਲੰਡਰ ਜਿਹੜਾ ਵਿੱਚੇ ਰੱਖੀਦਾ ਵਾ ਵੀ ਜਦੋਂ ਵੀ ਜ਼ਰੂਰਤ ਪੈ ਜੇ, ਉਦੋਂ ਵੀ ਆਪਾਂ ਜਿੱਥੇ ਵੀ ਮੋਰਚਾ ਲੱਗੂਗਾ, ਉੱਥੇ ਆਪਾਂ ਪਹੁੰਚਾਂਗੇ। ਹੁਣ ਜਿੰਨਾ
ਦੁੱਧ ਫਿਰ ਲੋਕ ਦੇ ਦਿੰਦੇ ਨੇ, ਕਰ ਦਿੰਦੇ ਨੇ ਮਦਦ ਕਿ ਇਹ ਦੁੱਧ ਲੈ ਜਾਓ ਜੀ, ਸਾਡੇ ਘਰੋਂ ਲੈ ਜਾਓ, ਏਦਾਂ ਫੋਨ ਆਉਂਦੇ ਨੇ?
ਘਰਾਂ ਦੇ ਵਿੱਚੋਂ ਨਹੀਂ ਜੀ, ਇਹ ਸਾਡੇ ਜਿਹੜੇ ਪਿੰਡਾਂ ਦੇ ਪ੍ਰਧਾਨ ਨੇ ਨਾ, ਉਹਨਾਂ ਨਾਲ ਸੰਪਰਕ ਕੀਤੇ ਜਾਂਦੇ ਆ। ਅੱਛਾ। ਜਿਹੜੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਫਿਰ ਉਹ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇਕੱਠਾ ਕਰਾ ਦਿੰਦੇ ਨੇ ਜਾਂ ਡੇਅਰੀਆਂ ਤੋਂ ਚੁਕਾ ਦਿੰਦੇ। ਅਸੀਂ ਘਰ ਘਰ ਨਹੀਂ ਜਾਂਦੇ, ਕਿਉਂਕਿ ਅਸੀਂ ਡੇਅਰੀ ਤੋਂ ਚੁੱਕ ਲੈਣੇ ਦੋ ਡਰਮ ਜਾਂ ਗੁਰਦੁਆਰੇ ਦੋ ਡਰਮ ਇਕੱਠੇ ਹੋ ਗਏ, ਇਸ ਤਰ੍ਹਾਂ ਹਰ ਇੱਕ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਕੰਮ ਚੱਲਦਾ।
ਅੱਛਾ, ਨਾਮ ਰੱਖਿਆ ਤੁਸੀਂ ਦੁੱਧ ਵਾਲੇ ਬਾਬੇ ਸਾਰੇ, ਇਹ ਸਾਰੇ ਫਿਰ ਬਾਬੇ ਤੁਸੀਂ?
ਇਹ ਖਿਤਾਬ ਜਿਹੜਾ ਮਿਲਿਆ ਨਾ, ਇਹ ਦਿੱਲੀ ਤੋਂ ਮਿਲਿਆ ਸਾਨੂੰ। ਅੱਛਾ। ਜਦੋਂ ਅਸੀਂ ਦਿੱਲੀ ਦੁੱਧ ਦੀ ਸੇਵਾ ਕਰਦੇ ਸੀ ਨਾ, ਉਦੋਂ ਦਿੱਲੀ ਤੋਂ ਖਿਤਾਬ ਸਾਨੂੰ ਮਿਲਿਆ ਵਾ।
ਚਿੱਟੀ ਦਾੜ੍ਹੀਆਂ ਵਾਲੇ ਆ ਕੇ ਤੇ ਫਿਰ ਬਾਬੇ ਬਣਾ ਦਿੱਤੇ ਤੁਹਾਨੂੰ।
<laughs> ਬਸ ਇਸ ਤਰ੍ਹਾਂ ਹੀ ਆ ਜੀ। ਤੇ ਜਦੋਂ ਮਤਲਬ ਆਪਣੇ
ਡਰਾਈਵਰ ਵੀ ਬਾਬੇ ਹੀ ਆ, ਫਿਰ ਲੰਬੇ ਲੰਬੇ ਰੂਟ ਤੇ ਗੱਡੀਆਂ ਲੈ ਕੇ ਜਾਂਦੇ ਨੇ।
ਹਾਂ, ਡਰਾਈਵਰ, ਮੈਂ ਵੀ ਡਰਾਈਵਰ ਆ, ਇਹ ਵੀ ਡਰਾਈਵਰ ਆ। ਅੱਛਾ। ਹਾਂਜੀ, ਤੇ ਉਹ ਭਾਈ ਸਾਹਿਬ ਤੇ ਆਪਣੇ ਸੰਗੀ ਸਾਥੀ ਨੇ, ਉਹ ਵੀ ਡਰਾਈਵਰ ਆ।
ਤੇ ਬਾਈ ਜੀ, ਫਿਰ ਕਿੰਨੇ ਕਿੰਨੇ ਕਿਲੋਮੀਟਰ ਦਾ ਰੋਜ਼ ਦਾ ਸਫ਼ਰ ਤੈਅ ਕਰ ਲੈਂਦੇ ਹੋ, ਦੁੱਧ ਇਕੱਠਾ ਕਰਨਾ, ਪਹੁੰਚਾਉਣਾ?
ਜੇ ਕਰਨਾ ਹੋਵੇ ਤਾਂ ਬਾਈ ਜੀ, ਆਪਾਂ ਕਰਦੇ ਘੱਟੋ ਘੱਟ 100-100 ਕਿਲੋਮੀਟਰ ਸਫ਼ਰ ਤੈਅ ਕਰ ਲੈਂਦੇ ਆ। ਤੇ ਸਾਰੇ ਪਿੰਡਾਂ ਚੋਂ, ਦੁਆਬੇ ਚੋਂ, ਆਪਣੇ ਮਾਲਵੇ ਚੋਂ ਇਕੱਠਾ ਕਰੀਦਾ। ਜਿੱਥੇ ਸਾਰੇ ਪਾਸੇ ਸੰਪਰਕ ਆ ਬਾਬਿਆਂ ਦੇ, ਉਹਨਾਂ ਦੇ ਅੱਜ ਨਹੀਂ, ਕਾਫੀ ਚਿਰ ਦੇ ਡੇਰੇ ਬਣੇ ਹੋਏ ਆ। ਉਹਨਾਂ ਨੇ ਆਪ ਲੋਕੀ ਦਾਨ ਕਰਦੇ ਆ, ਨਾਲੇ ਦੁੱਧ ਦੀ ਸੇਵਾ ਕਰਦੇ ਆ, ਨਾਲੇ ਆਪਣੀ ਖੁਸ਼ੀਆਂ ਲੈਂਦੇ ਮਹਾਰਾਜ ਦੀ। ਇਸ ਕਰਕੇ ਅਸੀਂ ਸੇਵਾ 'ਚ ਹਾਜ਼ਰ ਹਾਂ।
ਬੱਚੇ ਨਹੀਂ ਫਿਰ ਕਰਦੇ, ਬੱਚੇ? ਅੱਛਾ।
ਬੱਚੇ ਕੁਆਲੀਫਾਈਡ ਹੈ, ਮੈਂ ਵੀ ਕੁਆਲੀਫਾਈਡ ਆ। I am BSc qualified. ਅੱਛਾ। ਮੈਂ ਪੁਰਾਣਾ ਕੁਆਲੀਫਾਈਡ ਆ, ਪਰ ਮੈਂ ਹੁਣ ਡਰਾਈਵਰ ਆ ਔਰ ਜੌਬ ਮਿਲੀ ਨਹੀਂ, ਹੁਣ ਡਰਾਈਵਿੰਗ ਕਰ ਰਹੇ ਆ।
ਫਿਰ ਬੱਚਿਆਂ ਨੂੰ ਨਹੀਂ ਕਹਿੰਦੇ ਜਾ ਕੇ ਦੁੱਧ ਢੋਇਆ, ਜਾ ਕੇ ਦੇ ਆ, ਜਾ ਕੇ ਤੇ ਸੇਵਾ ਕਰਿਆ?
ਸਟੱਡੀ ਕਰਦੇ ਆ, ਕੁੜੀਆਂ ਬਾਹਰ ਗਈਆਂ ਆ, ਬੱਚੇ ਦੋ ਹੀ ਆ ਮੇਰੇ, ਦੋ।
ਬਾਬਿਆਂ ਨੇ ਸੇਵਾ ਕਰਨੀ ਹੈ।
ਬਾਬਿਆਂ ਨੇ ਸੇਵਾ ਕਰਨੀ ਹੈ, ਸੇਵਾ ਕਰਨੀ ਹੈ।
ਇਸ ਤਰ੍ਹਾਂ ਹੀ।
ਤਾਂ ਬਾਬਾ ਜੀ, ਕਿੱਥੇ ਕਿੱਥੇ ਹੋਰ ਵੀ ਬਾਹਰ, ਪੰਜਾਬ ਤੋਂ ਬਾਹਰ ਵੀ ਕਿਤੇ ਗਏ ਹੋ?
ਬਾਬਾ ਜੀ, ਪੰਜਾਬ ਤੋਂ ਬਾਹਰ ਜਾਂਦੇ ਆਂਗੇ, ਹਰਿਆਣੇ ਜਾਂਦੇ ਆਂ, ਰਾਜਸਥਾਨ ਜਾਂਦੇ ਆਂ ਆਪਾਂ, ਇਹ ਦਿੱਲੀ ਤੱਕ ਵੀ, ਇੱਧਰ ਆਪਾਂ ਰਾਹ ਚਲੇ ਜਾਂਦੇ ਆਂ, ਦੂਜਾ ਮਹਾਰਾਸ਼ਟਰ ਤੱਕ ਵੀ ਜਾਂਦੇ ਆਂ।
ਅੱਛਾ। ਹਾਂਜੀ। ਗੱਡੀਆਂ ਦੇ ਵਿੱਚ ਆਪਣੀਆਂ?
ਹਾਂਜੀ, ਹਾਂਜੀ, ਆਹ ਗੱਡੀਆਂ ਆਪਣੀਆਂ ਜਾਣਗੀਆਂ।
ਤਾਂ ਬਿਲਕੁਲ ਇਹ ਬਾਬੇ ਨੇ, ਦੁੱਧ ਵਾਲੇ ਬਾਬੇ, ਜਿਹੜੇ ਕਿ ਇਹ ਸੇਵਾ ਕਰ ਰਹੇ ਨੇ।
ਪੰਜਾਬ ਦੇ ਵਿੱਚ, ਦੇਸ਼ ਦੇ ਕਿਸੇ ਵੀ ਕੋਨੇ ਧਰਨਾ ਲੱਗਾ ਹੋਵੇ, ਕਿਤੇ ਵੀ ਨਗਰ ਕੀਰਤਨ ਚੱਲਦਾ ਹੋਵੇ, ਕਿਤੇ ਵੀ ਕਿਸੇ ਨੂੰ ਜ਼ਰੂਰਤ ਹੋਵੇ ਦੁੱਧ ਦੀ, ਚਾਹ ਦੀ, ਤਾਂ ਇਹ ਆਪਣੀਆਂ ਗੱਡੀਆਂ ਜਿਹੜੀਆਂ ਵਾ ਉਸ ਵੱਲ ਚਾਲੇ ਪਾ ਦਿੰਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਫਿਰ, ਲਾਡੋਵਾਲ ਟੋਲ ਪਲਾਜ਼ਾ ਧਰਨਾ ਚੱਲ ਰਿਹਾ ਵਾ, ਤਾਂ ਟੋਲ ਪਲਾਜ਼ਾ ਦੀ ਤਸਵੀਰਾਂ ਨੇ। ਇਸ ਵਕਤ ਟੋਲ ਜਿਹੜਾ ਵਾ ਕਿਸਾਨਾਂ ਨੇ ਫ੍ਰੀ ਕੀਤਾ ਹੋਇਆ ਵਾ, ਤਾਂ ਇੱਥੇ ਦੁੱਧ ਦੀ ਸੇਵਾ ਜਿਹੜੀ ਆ ਉਹ ਨਿਰੰਤਰ ਚੱਲ ਰਹੀ ਆ। ਸਵੇਰੇ 4 ਵਜੇ ਪਿੰਡਾਂ ਤੋਂ ਦੁੱਧ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਸ਼ਾਮ ਤੱਕ ਜਿਹੜਾ ਵਾ ਦੁੱਧ ਇੱਥੇ ਧਰਨਿਆਂ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ ਵਾ। ਤਾਂ ਬਾਬਾ ਜੀ ਕੁਝ ਕਹਿਣਾ ਚਾਹ ਰਹੇ ਨੇ?
ਮੈਂ ਕਹਿਣਾ ਇਹ ਚਾਹ ਰਿਹਾ ਵੀ ਸਾਡੇ ਮੇਨ ਜਥੇਦਾਰ ਨੇ ਬਾਬਾ ਜਗਜੀਤ ਸਿੰਘ ਜੀ ਖਾਲਸਾ, ਜਿਹੜੇ ਮੇਨ ਜਥੇਦਾਰ ਨੇ ਸਾਡਾ ਬਾਬਾ ਜਗਜੀਤ ਸਿੰਘ ਜੀ ਖਾਲਸਾ ਉਹਨਾਂ ਦਾ ਨਾਮ ਹੈ ਤੇ ਉਹ ਮੇਨ ਜਥੇਦਾਰ ਨੇ। ਤੇ ਮੈਂ ਤੁਹਾਡੇ ਮਾਧਿਅਮ ਤੇ ਆਪਣੇ ਇਹਦੇ ਤੁਹਾਡੇ ਜਰੀਏ ਮੈਂ ਆਪਣੀ ਇੱਕ ਆਵਾਜ਼ ਰੱਖਣੀ ਚਾਹੁੰਦਾ ਵਾਂ, ਜਿਹੜੇ ਪਿੰਡਾਂ ਦੇ ਵਿੱਚ ਕਿਸਾਨ ਨੇ, ਜਿਹੜੇ ਵੀਡੀਓ ਵੇਖਣਗੇ ਤੇ ਉਹਨਾਂ ਅਗਾੜੀ ਮੇਰੀ ਰਿਕੁਐਸਟ ਹੈ ਵੀ ਬਾਬਾ ਜਗਜੀਤ ਸਿੰਘ ਜੀ ਦਿਨ ਰਾਤ ਤੁਹਾਡੇ ਨਾਲ ਖੜ੍ਹੇ ਨੇ ਤੇ ਤੁਹਾਡਾ ਫਰਜ਼ ਬਣਦਾ ਉਹਨਾਂ ਦਾ ਸਹਿਯੋਗ ਕਰਨ ਦਾ। ਜਿਹੜੇ ਨਹੀਂ ਕਰਦੇ, ਜਿਹੜੇ ਕਰਦੇ ਉਹ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਕਰਨਾ ਚਾਹੀਦਾ।
ਡਰਾਈਵਰਾਂ ਦੀ ਜਿੱਥੇ ਵੀ ਕੋਈ ਤਕਲੀਫ ਹੋਵੇ ਡਰਾਈਵਰ ਨੂੰ, ਡਰਾਈਵਰਾਂ ਦੀ ਵੀ ਫੁੱਲ ਮਦਦ ਕਰਦੇ ਆ। ਜਿੱਥੇ ਵੀ ਸੱਦਣ ਨਾ ਬਾਬੇ, ਫੋਨ ਕਰਨ ਤੇ ਡਰਾਈਵਰਾਂ ਦੇ ਉੱਥੇ ਪਹੁੰਚਦੇ ਆ।
ਜੇ ਤਾਂ ਤੁਸੀਂ ਦੁੱਧ ਪੀਣਾ, ਕਿਤੇ ਧਰਨਾ ਪ੍ਰਦਰਸ਼ਨ ਤੁਹਾਡਾ ਚੱਲ ਰਿਹਾ ਵਾ, ਕਿਤੇ ਨਗਰ ਕੀਰਤਨ ਚੱਲ ਰਿਹਾ, ਤਾਂ ਬਾਬਿਆਂ ਨੂੰ ਜ਼ਰੂਰ ਯਾਦ ਕਰ ਲਿਓ। ਨਾਲ ਦੀ ਨਾਲ ਇਹਨਾਂ ਦੀ ਮਦਦ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਲਗਾਤਾਰ ਇਹ ਸੇਵਾ ਕਰਦੇ ਨੇ, ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ। ਤਾਂ ਇਹ ਬਜ਼ੁਰਗ ਗੱਡੀਆਂ ਦੇ ਗੇਅਰ ਪਾਉਂਦੇ ਨੇ ਤਾਂ ਚਾਲੇ ਪਾ ਲੈਂਦੇ ਨੇ ਦੁੱਧ ਲੈਣ ਦੇ ਲਈ। ਤਾਂ ਦੁੱਧ ਦੀ ਸੇਵਾ ਜਿਹੜੀ ਹੈ ਨਿਰੰਤਰ ਚੱਲ ਰਹੀ ਆ। ਇਹ ਤਸਵੀਰਾਂ ਵਾ, ਕਿਤੇ ਵੀ ਲੋੜ ਹੋਵੇ, ਹਾਂ, ਪੀੜਤਾਂ ਲਈ ਦਵਾਈਆਂ, ਰਸਦ, ਦੁੱਧ ਅਤੇ ਖਾਦ, ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਆ ਤਾਂ ਇਹਨਾਂ ਗੱਡੀਆਂ ਦੇ ਵਿੱਚ ਲੈ ਕੇ ਤੁਰੰਤ ਉਹਨਾਂ ਥਾਵਾਂ ਤੇ ਪਹੁੰਚ ਜਾਂਦੇ ਨੇ। ਮਨੀਸ਼ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.